ਸਾਰੀਆ ਟੀਮਾਂ ਨੇ ਬਹੁਤ ਵਧੀਆ ਜਿਹੜੇ ਉਹ ਜਵਾਬ ਦਿੱਤੇ ਨੇ ਇਹਦੇ ਨਾਲ ਹੀ ਅਸੀਂ ਦੂਜਾ ਰੌਂਡ ਜਿਹੜਾ ਸ਼ੁਰੂ ਕਰਨਾ ਹੈ ਦੂਜੇ ਰੌਂਡ ਤੋਂ ਪਹਿਲਾਂ ਸੰਗਤ ਦੇ ਲਈ ਪੀਰਾਂ ਦੇ ਲਈ ਇੱਕ ਸਵਾਲ ਹੈ ਪੀਰਾਂ ਦੇ ਲਈ ਇੱਕ ਸਵਾਲ 1984 ਦੇ ਵਿੱਚ ਭਾਰਤੀ ਫੌਜ ਵੱਲੋਂ ਕਿਸੇ ਵੀ ਦੋ ਲੈਫਟੀਨੈਂਟ

ਮੇਰਾ ਪਹਿਲਾ ਸਵਾਲ ਹੈ ਛੀਪ ਪਾਈ ਦੇ ਆਲਾ ਜੀ ਦੀ ਟੀਮ ਨੂੰ ਰਹਿਨ ਮਿਆਦਾ ਅਨੁਸਾਰ ਸਿੱਖ ਦੀ ਪਰਿਭਾਸ਼ਾ ਦੱਸੋ